ਸਤਿ ਸ੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਇੱਕ ਐਸੀ ਵੀਡੀਓ ਜੋ ਸਿਰਫ ਇੱਕ ਵੀਡੀਓ ਨਹੀਂ, ਸਗੋਂ ਪਿਆਰ, ਯਾਦਾਂ ਤੇ ਭਰਾਵਾਂ ਦੇ ਰਿਸ਼ਤੇ ਦੀ ਸਭ ਤੋਂ ਵੱਡੀ ਮਿਸਾਲ ਹੈ। ਦੋਸਤੋ, ਸਿੱਧੂ ਮੂਸੇਵਾਲਾ ਸਿਰਫ ਇੱਕ ਸਿੰਗਰ ਨਹੀਂ ਸੀ, ਉਹ ਲੋਕਾਂ ਦੇ ਦਿਲਾਂ ਦੀ ਧੜਕਣ ਸੀ। ਜਦੋਂ ਸਾਡੇ ਵਿੱਚ ਚਲੇ ਗਏ, ਉਸ ਦਿਨ ਪੰਜਾਬ ਦੀਆਂ ਅੱਖਾਂ ਰੋਈਆਂ, ਪਰ ਇਹ ਵੀ ਸੱਚ ਹੈ ਕਿ ਉਹਨਾਂ ਦੀਆਂ ਯਾਦਾਂ ਅੱਜ ਵੀ ਹਰ ਦੇ ਦਿਲ ਵਿੱਚ ਵਸਦੀਆਂ ਹਨ। ਉਹਨਾਂ ਦੇ ਜਾਣ ਤੋਂ ਬਾਅਦ ਪਰਿਵਾਰ ਨੂੰ ਮਿਲਣ ਵਾਲਾ ਪਿਆਰ ਘਟਿਆ ਨਹੀਂ, ਸਗੋਂ ਹੋਰ ਵਧਿਆ ਹੈ। ਖਾਸ ਕਰਕੇ ਨਿੱਕੇ ਸਿੱਧੂ ਨੂੰ ਲੈ ਕੇ ਅੱਜ ਵੀ ਉਸੇ ਤਰ੍ਹਾਂ ਪਿਆਰ ਕਰਦੇ ਹਨ, ਜਿਵੇਂ ਉਹ ਆਪਣੇ ਵੱਡੇ ਭਰਾ ਸਿੱਧੂ ਮੂਸੇਵਾਲੇ ਨੂੰ ਕਰਦੇ ਸਨ। ਦੋਸਤੋ, ਅੱਜ ਜਿਸ ਵੀਡੀਓ ਦੀ ਗੱਲ ਕਰਨ ਜਾ ਰਹੇ ਹਾਂ, ਉਹ ਸੋਸ਼ਲ ਮੀਡੀਆ ਤੇ ਤੂਫਾਨ ਬਣੀ ਹੋਈ ਹੈ। ਦਰਅਸਲ ਮੂਸੇਵਾਲੇ ਦੇ ਘਰ ਵਿੱਚ ਕੁਝ ਮਹਿਮਾਨ ਆਏ ਹੋਏ ਸਨ। ਉਹਨਾਂ ਨੇ ਚਰਨ ਕੌਰ ਜੀ ਨੂੰ ਇੱਕ ਇਨਵੀਟੇਸ਼ਨ ਕਾਰਡ ਦਿੱਤਾ। ਉਸ ਕਾਰਡ ਉੱਤੇ ਸਾਡੇ ਸਾਰੇ ਚਹੇਤੇ ਸਿੱਧੂ ਮੂਸੇਵਾਲੇ ਦੀ ਸੁੰਦਰ ਤਸਵੀਰ ਬਣੀ ਹੋਈ ਸੀ। ਜਿਵੇਂ ਹੀ ਮਾਤਾ ਜੀ ਨੇ ਕਾਰਡ ਵੇਖਿਆ, ਉਹਨਾਂ ਦੀਆਂ ਅੱਖਾਂ ਭਰ ਆਈਆਂ। ਉਹ ਆਪਣੇ ਪੁੱਤ ਦੀ ਤਸਵੀਰ ਨੂੰ ਪਿਆਰ ਨਾਲ ਚੁੰਮਣ ਲੱਗ ਪਈ। ਇਹ ਸਾਰਾ ਮੰਜ਼ਰ ਦੇਖ ਕੇ ਕੋਲ ਖੜਾ ਨਿੱਕਾ ਸਿੱਧੂ ਵੀ ਰੁਕਿਆ ਨਹੀਂ। ਉਸਨੇ ਵੀ ਕਾਰਡ ਫੜਿਆ ਤੇ ਵੱਡੇ ਭਰਾ ਦੀ ਤਸਵੀਰ ਨੂੰ ਚੁੰਮ ਲਿਆ। ਇਹ ਦ੍ਰਿਸ਼ ਵੇਖ ਕੇ ਮਹਿਮਾਨ ਵੀ ਹੈਰਾਨ ਰਹਿ ਗਏ। ਕੁਝ ਦੇ ਚਿਹਰਿਆਂ ਉੱਤੇ ਹਾਸਾ ਵੀ ਸੀ, ਕਿਉਂਕਿ ਉਹਨਾਂ ਨੂੰ ਨਿੱਕੇ ਸਿੱਧੂ ਦੀ ਮਾਸੂਮੀਅਤ ਪਿਆਰੀ ਲੱਗੀ, ਪਰ ਬਹੁਤ ਜਣਿਆਂ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ, ਕਿਉਂਕਿ ਇਹ ਛੋਟੀ ਜਿਹੀ ਹਰਕਤ ਵਿੱਚ ਵੀ ਉਹਨਾਂ ਨੂੰ ਮੂਸੇਵਾਲੇ ਬਾਈ ਦੀਆਂ ਯਾਦਾਂ ਵਾਪਸ ਆ ਗਈਆਂ। ਮਾਤਾ ਚਰਨ ਕੌਰ ਖੁਦ ਵੀ ਹੈਰਾਨ ਰਹਿ ਗਈ ਕਿ ਛੋਟਾ ਬੱਚਾ ਆਪਣੇ ਵੱਡੇ ਭਰਾ ਲਈ ਇੰਨਾ ਡੂੰਘਾ ਪਿਆਰ ਕਿਵੇਂ ਜਤਾਉਂਦਾ ਹੈ। ਦੋਸਤੋ, ਇਹ ਵੀਡੀਓ ਸਾਨੂੰ ਇਹ ਸਿੱਖ ਦਿੰਦੀ ਹੈ ਕਿ ਭਾਵੇਂ ਸਿੱਧੂ ਮੂਸੇਵਾਲਾ ਸਰੀਰਕ ਤੌਰ ਤੇ ਸਾਡੇ ਵਿੱਚ ਨਹੀਂ ਹੈ, ਪਰ ਉਹ ਹਰ ਪਲ ਆਪਣੇ ਪਰਿਵਾਰ ਅਤੇ ਆਪਣੇ ਫੈਨਸ ਦੇ ਦਿਲਾਂ ਵਿੱਚ ਵਸਦਾ ਹੈ। ਨਿੱਕਾ ਸਿੱਧੂ, ਜਿਸ ਦਾ ਦਿਲ ਅਜੇ ਬਹੁਤ ਛੋਟਾ ਹੈ, ਉਸਨੇ ਭਰਾ ਦੇ ਰਿਸ਼ਤੇ ਨੂੰ ਇੱਕ ਨਵਾਂ ਰੰਗ ਦੇ ਦਿੱਤਾ ਹੈ। ਇਸ ਵੀਡੀਓ ਨੇ ਇੱਕ ਵਾਰ ਫਿਰ ਸਾਬਤ ਕਰ ਦਿੱਤਾ ਹੈ ਕਿ ਲੈਜੈਂਡ ਕਦੇ ਮਰਦੇ ਨਹੀਂ ਹੁੰਦੇ, ਉਹ ਆਪਣੀਆਂ ਯਾਦਾਂ ਰਾਹੀਂ ਹਮੇਸ਼ਾ ਜਿਉਂਦੇ ਰਹਿੰਦੇ ਹਨ। ਦੋਸਤੋ, ਜੇ ਤੁਹਾਡੇ ਦਿਲ ਨੂੰ ਇਹ ਵੀਡੀਓ ਛੂ ਗਈ ਹੈ ਤਾਂ ਇਸ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ। ਕਮੈਂਟ ਬਾਕਸ ਵਿੱਚ ਦੱਸੋ ਕਿ ਤੁਹਾਨੂੰ ਨਿੱਕੇ ਸਿੱਧੂ ਦੀ ਇਹ ਹਰਕਤ ਕਿਵੇਂ ਲੱਗੀ। ਹਾਂ, ਜੇ ਤੁਸੀਂ ਸਾਡੇ ਚੈਨਲ ਉੱਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ, ਬੈਲ ਆਈਕਨ ਨੂੰ ਦਬਾਓ, ਤਾਂ ਜੋ ਸਿੱਧੂ ਮੂਸੇਵਾਲੇ ਨਾਲ ਜੁੜੀ ਹਰ ਖਬਰ ਅਤੇ ਹਰ ਵੀਡੀਓ ਤੁਹਾਡੇ ਸਾਹਮਣੇ ਆਉਂਦੀ ਰਹੇ। ਦੋਸਤੋ, ਮਿਲਦੇ ਹਾਂ ਅਗਲੀ ਵੀਡੀਓ ਦੇ ਨਾਲ। ਧੰਨਵਾਦ।